ਬਟਾਲਾ ਦੇ ਪੁਲਿਸ ਥਾਣਾ ਡੇਰਾ ਬਾਨਾ ਨਾਨਕ ਅਧਿੰਨ ਹੁੰਦੇ ਪਿੰਡ ਭੋਖੇ ਟਾਲੀ ਸਾਹਿਬ ਦੀ 22 ਸਾਲ ਲੜਕੀ ਨੇ ਪੁਲਿਸ ਥਾਣਾ ਵਿਖੇ ਆਪਣੀ ਮਾਪਰਾ ਤੇ ਮੌਤਵਰਾ ਸੁਨੀਤ ਇਨਸਾਫ ਸਿੰਘ ਗਵਾਰ ਦਗਾਦੇ ਦੱਸਿਆ ਕਿ ਉਸ ਨੂੰ ਉਸੇ ਵਿੱਚੋਂ ਕਿਰਤ ਦੀ ਨੌਕ ਪੇ ਚੁੱਕ ਕੇ 3 ਮਹੀਨੇ ਲਗਾਤਾਰ ਉਸ ਦਾ ਜ਼ਬਰਦਸਤ ਕਰਕੇ ਉਸ ਨੂੰ ਗਰਭ ਅਤੀ ਕਰਨ ਵਾਲਿਆਂ ਤੇ ਉਹਦਾ ਧਰਮ ਪਰਵਰਤਨ ਕਰਨ ਵਾਲੇ ਕਲਾਂ ਨੌਰ ਦੇ ਪਾਸਟਰ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਸ ਨੂੰ ਇਨਸਾਫ ਦਿਵਾਇਆ ਜਾਵੇ ਇਸ ਮੌਕੇ ਦੇ ਪੁਲਿਸ ਥਾਣਾ ਡੇਰਾ ਬਾਨਾ ਨੇ ਵਿਖੇ ਪੀੜੇ ਦੇ ਭਰਾ ਮਨਪ੍ਰੀਤ ਸਿੰਘ ਦੱਸਿਆ ਕਿ ਉਸ ਦੀ ਭੈਣ ਇੱਕ ਸੈੱਲਰ ਤੇ ਨੌਕਰੀ ਕਰਦੀ ਸੀ ਜੋ ਕਿ 19 ਜਨਵਰੀ ਨੂੰ ਲੜਕੀ ਨੂੰ ਪਿੰਡ ਟਖੋ ਟਾਲੀ ਸਾਹਿਬ ਦੇ ਨੌਜਵਾਨ ਵੱਲੋਂ ਆਪਣੇ ਸਾਥੀਆਂ ਸਮੇਤ ਪੇਂਤਾ ਹਥਿਆਰੀ ਨੌਕ ਪੇਗਵਾ ਕਰਕੇ ਉਸ ਨੂੰ ਬੇਵੋਚ ਕਰਨ ਤੋਂ ਬਾਅਦ ਚੁੱਕ ਕੇ ਕਿਤੇ ਦੂਰ ਲੈ ਕੇ ਮਾਸਿੰਦਰਕੌਰ ਦੇ ਭਰਾ ਨੂੰ ਦੱਸਿਆ ਕਿ ਉਹਨਾਂ ਦੀ ਲੜਕੀ ਦੀ ਗੁੰਮ ਹੋ ਜਾਂ ਤੇ ਉਹਨਾਂ ਨੇ ਉਸੇ ਸਮੇਂ ਪੁਲਿਸ ਨੂੰ ਸੂਚੀ ਕੀਤਾ ਸੀ ਜਦ ਕਿ ਪੁਲਿਸ ਥਾਣਾ ਦੇਰਾਪਾ ਨਾਨਕਾ ਦੇ ਪੁਲਿਸ ਥਾਣਾ ਕੋਟਲੀ ਸੁਰਤ ਮੱਲੀ ਨੂੰ ਇਤਲਾਹ ਦਿੱਤੀ ਗਈ ਸੀ ਉਹਨਾਂ ਹਸਤੇ ਕਿ ਲੜਕੀ ਲਾਪਤਾ ਹੋਣ ਤੇ ਵੀ ਪੁਲਿਸ ਵੱਲੋਂ ਕਾਰਵਾਈ ਕਰਨ ਦੀ ਬਿਜਾਏ ਉਹਨਾਂ ਦੀ ਲੜਕੀ ਦਾ ਕਿਸੇ ਨਾਲ ਭੱਜ ਜਾਂਦੀ ਗੱਲ ਕਹਿ ਦਿੱਤੀ ਉਹਨਾਂ ਨੇ ਦੱਸਿਆ ਕਿ ਉਹਨਾਂ ਲੜਕੀ ਲਾਪਤਾ ਹੋਣ ਤੋਂ ਬਾਅਦ ਵਿਸਾਖੀ ਵਾਲ ਦਿਨ ਉਹਨਾਂ ਦੇ ਲੜਕੀ ਘਰ ਵਾਪਸ ਆਈ ਤਾਂ ਉਸਨੇ ਦੱਸਿਆ ਕਿ ਉਸ ਨੂੰ ਨਜਾਇਜ਼ਾਂ ਵੱਲੋਂ ਅਗਵਾ ਕਰਕੇ ਬੰਦਰ ਬਣਾ ਕੇ ਰੱਖਿਆ ਗਿਆ ਸੀ ਅਤੇ ਉਸ ਦੇ ਲਗਾਤਾਰ ਜ਼ਬਰਦਸਤ ਕਰਦੇ ਰਹੇ ਅਤੇ ਉਹ ਹੁਣ 1 ਮਹੀਨੇ ਦੀ ਗਰਭਅਤੀ ਵੀ ਹੋ ਚੁੱਕੀ ਹੈ ਇਸ ਮੌਕੇ ਤੇ ਪੀੜਤ ਕੇ ਦੱਸਿਆ ਕਿ ਉਸ ਨੂੰ ਅਗਵਾ ਕਰਨ ਦੌਰਾਨ ਉਕਤ ਮਲਜਮਾਂ ਵੱਲੋਂ ਕੋਰੇ ਕਾਗਜ਼ ਤੇ ਲਿਵਿੰਗ ਰਿਲੇਸ਼ਨਸ ਸੰਬੰਧੀ ਧੱਕੇ ਨਾਲ ਸਾਈਨ ਵੀ ਕਰਵਾ ਲਏ ਗਿਆ ਹਨ ਇਸ ਮੌਕੇ ਤੇ ਇੱਕ ਪਾਸਟਰ ਵੱਲੋਂ ਉਸ ਨੂੰ ਧਰਮ ਪਰਵਰਤਨ ਕਰਨ ਦਾ ਜ਼ੋਰ ਵੀ ਲਗਾਇਆ ਗਿਆ ਪਰਵਾਰਿਕ ਇਹ ਦੱਸਿਆ ਕਿ ਪੀੜ੍ਹੀ ਲੜਕੀ ਨੂੰ ਉਹ ਇਨਸਾਫ ਤੋਂ ਆਉਣ ਲਈ ਐਸਐਸਪੀ ਬਟਾਲਾ ਪੇਸ਼ ਹੋਏ ਜਿਸ ਤੋਂ ਬਾਅਦ ਉਹ ਪੁਲੀਥਾਨ ਡੇਰਾ ਆਬਾ ਨਾਨਕ ਅਤੇ ਥਾਣਾ ਕੋਠੀ ਸੂਰਤ ਮੱਲੀ ਵਿਖੇ ਚੱਕਰ ਕੱਢਦੇ ਰਹੇ ਅਤੇ ਅੱਜ ਵੀ ਉਹ ਡੇਰਾ ਆਬਾ ਨਾਨਕ ਪੁਲੀਥਾਨਾ ਵਿਖੇ ਪੀੜ੍ਹੀ ਲੜਕੀ ਦੇ ਬਿਆਨ ਦਰਜ ਕਰਾਉਣ ਲਈ ਆਏ ਹੋਏ ਹਨ ਪਰੰਤੂ ਸਾਰਾ ਦਿਨ ਥਾਣੇ ਵੀ ਬੈਠਣ ਦੇ ਬਾਅਦ ਉਹ ਦੇ ਦੋਸ਼ੀ ਮੁਲਜਮਾਂ ਦੇ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਗਿਆ ਇਸ ਸਬੰਧੀ ਪੁਲੀਥਾਨ ਡੇਰਾ ਆਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਲੜਕੀ ਵੱਲੋਂ 11 ਵਿਅਕਤੀ ਸਬੰਧੀ ਪੁਲਿਸ ਉਹਨਾਂ ਨੇ ਕਿਹਾ ਕਿ ਇਸ ਬਾਰੇ ਜਾਂਚ ਕਰਨ ਨੂੰ ਕੋਲੰਪਨਤ ਸੱਪੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਹੈ ਤੇ ਦੋਸ਼ੀ ਖਿਲਾਫ ਬੰਦੀ ਕਾਰਵਾਈ ਜਲਦੀ ਅਮਲ ਵਿੱਚ ਲਿਆਂਦੀ ਜਾਵੇਗੀ ਮੈਂ ਸਤਨਾਮ ਰਾ ਇਸ ਮੇਲ ਮੂਲਾਵਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਅਪਡੋਨ ਕਰਦੀ ਹਾਂ ਇੱਕ ਦਿਨ ਮੈਂ ਮੰਮੀ ਨੇ ਮੇਨਾਂ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੋਂ ਆ ਵੀ ਨਾਮ ਲਿਖੋਣਾ ਪੈਣਾ ਦਰਬਾਰ ਸਾਹਿਬ ਆ ਕੇ ਮੈਂ ਕਿਰਪਾ ਸਾਹਿਬ ਆਉਣ ਵਾਸਤੇ ਹਾਪਟੀ ਲੈ ਕੇ ਆਈ ਉੱਥੋਂ ਤੇ ਮੈਂ ਤਰੇ ਗਈ ਮਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉਥੋਂ ਮੈਂ ਹਾਫਤੇ ਕਰਕੇ ਨਾਮ ਨੂੰ ਮਲਖਵਾਇਆ ਸੂਟ ਸੀਨੇ ਦਿੱਤਾ ਉਥੋਂ ਵਾਪਸ ਚਲ ਕੇ ਸਾਲ ਲੱਤੇ ਸਾਲ ਲੱਤੇ ਗਈ ਏਨ 45 ਦੀ ਘਟਨਾ ਆ ਉਥੇ ਦੋ ਮੁੰਡੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕਾਮੂ ਨਾਇਮ ਮੈਂ ਆਪਣੇ ਰਿਸੈਪਸ਼ਨ ਉੱਟ ਕੇ ਬਾਹਰ ਪੁੱਛਣਾ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਫਾੜਿਆ ਤੇ ਜੀ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਵੀ ਉਹ ਛੁੜਿਆ ਹਾਲ ਤੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਰਹੇ ਦੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸ਼ੁਨਨਟ ਆਇਆ ਪੁਲਿਸ ਵਾਲੇ ਇੱਕੋ ਹੀ ਗੱਲ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਕਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਹੁਣ ਕੀ ਮੀਟ ਕਰਦੇ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਾਹੇ ਆਮ ਲੋਕੀਂ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਇਹ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈਲਰ ਦੇ ਮਲੋ ਵਾਲੀ ਜਾਨਾਂ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਅਨਾਦਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12:00 ਵਜੇ ਮੰਮੀ ਇਹਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਹਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਦਰਬਾਰ ਸਾਹਿਬ ਤੋਂ ਕੋਈ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੁਆਣਾ ਫੇਰ ਉਹ ਸੈਲਰ ਦੇ ਚਲ ਜਾਂਦੇ ਤਿੰਨ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈ ਜੋ ਕਿ ਪਿੰਡ 'ਚ ਚੋਰੀਆਂ ਲਗਾਇਤੀਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ ਜਿਵੇਂ ਹੋ ਜਾਂਦਾ ਆਲ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਚੋਕੇ ਕਰਦੇ ਮੇਰੀ ਸੇਟਰ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨਾਂ ਸਕੂਟਰੀ ਤੇ ਵਿਚਕਾਰ ਭਾਗੇ ਜਾਂਦੇ ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ ਤੇ ਕਹਿੰਦੇ ਵੀ ਕੋਰੀਡੋਰ ਤੇ ਚਲ ਜਿਓ ਤੁਹਾਡਾ ਨਾ ਕੋਟਲੀ ਥਾਣਾ ਵਾ ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ ਕੋ ਕਹਿੰਦੇ ਸਾਡੇ ਤੋਂ ਕੋ ਮਨਚੀ ਨਹੀਂ ਦਰਖਾਸਤ ਲੈਣ ਵਾਲਾ ਤੇ ਅਸੀਂ ਇਨਸਾਫ ਦੱਸੋ ਕਿਤੇ ਕੋ ਮੰਗੇ ਤੇ ਪੁਲਿਸ ਕੋ ਉਹਨੇ ਤੇ ਕੋਈ ਸਾਡਾ ਇਨਸਾਫ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹੁਣ ਵਾਪਸ ਆਈ ਆ ਉਹਨਾਂ ਇੱਕੋਟ ਦੇ ਮਾਰਦੇ ਰਹੇ ਆ ਉਹਨਾਂ ਦੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਹੋ ਜਾਏਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਤੇ ਐਸਐਜੋ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਉਹਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਣੀ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਆ ਤੋ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ ਚ ਪਰਚਾ ਆਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਜਬਾਦ ਜਾਇ ਦੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7:00 ਵਜੇ ਚੁਕੇ ਆਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਦਾ ਸਾਹੀ ਮੇਰੀ ਰਾਤ ਦੇ ਵੀ ਆਡੀ ਤੀਨੋ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਤੇ ਇਹ ਨਾ ਆਪਣਾ ਸੋ ਉਹ ਮੂੜਵਾਲੀ ਕੰਦੇ ਲੱਗੇ ਉਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰ ਨੂੰ ਜ਼ਵਲਤ ਜਗਰ ਨੇ ਘੱਟ ਬੰਦ ਰੱਖਿਆ ਤੇ ਉਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਕਿ ਉਹ ਇਹਨੇ ਉਹ ਗਰਾਂ ਵਿਅਕਤੀਆਂ ਦਾ ਨਾਮ ਜਿਵੇਂ ਇਹਨੇ ਦੱਸਿਆ ਉਹਦਾ ਕੋਈ ਨਾਮ ਨਹੀਂ ਜਿਵੇਂ ਕਿਹਾ ਧਰਮ ਪ੍ਰਚਾਰਕਾਂ ਨਾਲ ਦੇ ਜੀ ਤੇ ਬਾਕੀ ਦੇ ਬਿਆਨਾਂ ਤੇ ਬੇਬੇ ਦੀ ਮੈਂ ਨਹੀਂ ਲਿਖਿਆ ਮਤਲਬ ਇਹਨਾਂ ਸਭ ਕੇ ਸਾਰੀ ਜਿਹੜੀ ਰਿਪੋਰਟ ਤੇ ਬਿਆਨ ਇਹਨਾਂ ਨਾਲ ਲਾ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਵਰਕ ਅੱਗੇ ਮਾਰਜਾ ਸੇ ਵਿਸਾਬ ਕਰਾਂਗੇ ਸਪਰੈਵਾਈਜ਼ੀ ਡੀ ਇਹ ਵੀ ਡਿਜਲ ਹੋ ਰਿਹਾ ਹੈਗੇ ਤੇ ਇਹ ਨਾ ਕੋਟ ਬਾਰ ਵੀ ਡਰੀ ਆ ਗਈ ਉਹਤ ਬਾਰ ਉਹ ਗਿਆਨ ਚ ਆਇਆ ਇਹ ਸਾਰੇ ਗਿਆਨ ਜਿੰਨੇ ਨੇ ਦੱਸਾਇਆ ਕਰਮਾ ਸਾਡੇ ਸਾਬਤ ਸਟਾਫ ਮਨੀ ਕੋਲ ਜੀ ਆਏ ਉਹਨਾਂ ਨੇ ਵਿਆਹ ਨਾ ਕਰ ਉਹ ਸਰਮਾ ਦਿੱਤੀ ਆ ਵਣਦ ਚਾਰੀ ਸੀ ਆ ਉਹ